ਯਾਦ ਪਾ ਜੀ ਸਹੀ ਕਹਿੰਦੇ ਹੋ ਬੋਲੋ ਸ਼ੰਕਰ ਭਗਵਾਨ ਕੀ ਜੈ ਅੱਜ ਅਸੀਂ ਮਾਈਕਾ ਤਲਾਬ ਮੰਦਿਰ ਦੇ ਵਿੱਚ ਆਏ ਆ ਕਿਉਂਕਿ ਥੋੜੇ ਦਿਨ ਪਹਿਲਾਂ ਸਾਡੇ ਪਤਨ ਪਹਿਲਾਂ ਮੈਂ ਵੀ ਵੀਡੀਓ ਲਾਈਵ ਕੀਤਾ ਸੀਗਾ ਉਸ ਤੋਂ ਬਾਅਦ ਸਾਡੇ ਪੱਤਰਕਾਰ ਜੀ ਖਰਵਾ ਜੀ ਬਹੁਤ ਵਧੀਆ ਇਨਸਾਨ ਨੇ ਉਹਨਾਂ ਨੇ ਇੱਕ ਬਹੁਤ ਹੀ ਮੁੱਦਾ ਉਠਾਇਆ ਸੀਗਾ ਕਿ ਮਾਈ ਵਾਲਾ ਮੰਦਿਰ ਤੇ ਅਸੀਂ ਮੰਦਿਰ ਕਹਿੰਨ ਉਹ ਤੇ ਮੰਦਿਰ ਕਹਦੇ ਨੇ ਪਰ ਇਹ ਤੇ ਨਸ਼ਿਆਂ ਦਾ ਗੜ ਬਣਿਆ ਹੋਇਆ ਹੈ ਇੱਥੇ ਨਸ਼ੇ ਜੂਏ ਸਰਿਆਂ ਚੱਲਦੇ ਪਏ ਨੇ ਤੇ ਪ੍ਰਸ਼ਾਸਨ ਅੰਨ ਹੋਇਆ ਪਿਆ ਹੈ ਔਰ ਜਦ ਕੀ ਬੜੀ ਵਾਰੀ ਐਸਐਚਓ ਸਾਹਿਬ ਨੂੰ ਮੈਂ ਆਪ ਖੁਦ ਪਾ ਦੋ ਚੌੜਾ ਹੀ ਫੋਨ ਕਰ ਚੁੱਕਾ ਉਹਨਾਂ ਨੂੰ ਕਹਤਾ ਕਿ ਪੀਸੀਆਰ ਤੇ ਫੇਰਾ ਮਾਰ ਰੋ ਤੇ ਲੇਡੀਜ਼ ਆਣੀਆਂ ਨੇ ਕੋਈ ਤੁਹਾਡੇ ਸਾਹਮਣੇ ਲੇਡੀਜ਼ ਆਈਆਂ ਹੀ ਨਹੀਂਆਂ ਲੇਕਿਨ ਐਸੀ ਨਸ਼ੇਰਾ ਦਿਖਾ ਦੇਖੋ ਜਗਾ ਦਿਖਾਤੇ ਰੈਪਰ ਪਈ ਹੋਣ ਦਿਨੇ ਕਿਰੇ ਠੀਕ ਹੈ ਨਾ ਬਹੁਤ ਜ਼ਿਆਦਾ ਚਲਦਾ ਪਤਾ ਲੱਗ ਗਿਆ ਖਰੀਦਰੀਆ ਅੱਜ ਮੈਂ ਇਹ ਇੱਕ ਮੁਹਿੰਮ ਸ਼ੁਰੂ ਕਰ ਰਹੇ ਆਪਾਂ ਸਾਡੇ ਡਾਕਟਰ ਸਾਹਿਬ ਸਾਡੇ ਡਾਕਟਰ ਬੋਡੀ ਜੀ ਗਏ ਨੇ ਸਾਡੇ ਅਨਿਊ ਜੀ ਵੀ ਆਏ ਨੇ ਇਥੋਂ ਦੇ ਲੋਕਲ ਮਾਸੀ ਦੇਵੀ ਇੱਥੇ ਹੀ ਨੇ ਔਰ ਮਾਤਾਵਾ ਪਹਿਰਾ ਵੀ ਸਾਡੇ ਨਾਲ ਨੇ ਅਸੀਂ ਇੱਕ ਮੁਹਿੰਮ ਸ਼ੁਰੂ ਕਰ ਰਹੇ ਆ ਡਾਂਗ ਫੇਰੋ ਮੁਹਿੰਮ ਡਾਂਗ ਫੇਰੋ ਮੁਹਿੰਮ ਕੀਤਾ ਕਿ ਜੇ ਕੋਈ ਹੁਣ ਇੱਥੇ ਕੋਈ ਨਸ਼ਾ ਕਰਨ ਆ ਗਿਆ ਅਸੀਂ ਹੁਣ ਪੁਲਿਸ ਪ੍ਰਸ਼ਾਸਨ ਦੇ ਉਹ ਉਹਨਾਂ ਦੇ ਵੇਟ ਚ ਨਹੀਂ ਰਹਿਣਾ ਉਹ ਅਸੀਂ ਆਪ ਡਾਂਗ ਫੇਰ ਨਹੀਂ ਸ਼ੁਰੂ ਕਰਨ ਲੱਗਿਆ ਔਰ ਉਸ ਤੋਂ ਬਾਅਦ ਸਾਨੂੰ ਪ੍ਰਸ਼ਾਸਨ ਜਿਹੜਾ ਵਾ ਨਾ ਉਹ ਸਾਨੂੰ ਕੋਈ ਲਾਹਮਾ ਨਾ ਦਵੇ ਔਰ ਨਾ ਹੀ ਸਾਡੇ ਤੇ ਕੋਈ ਕਾਰਵਾਈ ਕਰੋਏ ਕਿਉਂ ਕਰਨ ਕਿ ਕਾਰਵਾਈ ਜੇ ਸਾਡੇ ਤੇ ਕਰਵਾਉਣ ਵਾਸਤੇ ਕਹਿਣਗੇ ਨਾ ਤੇ ਪਹਿਲਾ ਕਾਰਵਾਈ ਉਹਨਾਂ ਦੇ ਆਪਣੇ ਤੋਂ ਹੋਣੀ ਚਾਹੀਦੀ ਹੈ ਜਿਨ੍ਹਾਂ ਨੂੰ ਕਈ ਵਾਰੀ ਇਨਫੋਰਮੇਸ਼ਨ ਦੇ ਚੁੱਕੇ ਆ ਅਸੀਂ ਲੇਕਿਨ ਇੱਥੇ ਕੋਈ ਵੜਦਾ ਨਹੀਂ ਹੁਣ ਇਹ ਪੜਾ ਤੁਹਾਨੂੰ ਦੱਸਣੀ ਆ ਮੈਂ ਦੱਸਣੀ ਤੁਹਾਨੂੰ ਕਿ ਮੈਂ ਉਹ ਲੰਘਦੀ ਲੰਘਦੀ ਜਦੋਂ ਤੁਸੀਂ ਰਾਤ ਬੋਲਾਂਗੇ ਬੋਲੇ ਤੇ ਮੈਂ ਕਿਹਾ ਵੀ ਇੱਥੇ ਕੁਸ ਵਾਲੇ ਬਿਠਾੜਿਆ ਕੰਦੋ ਉਹ ਕੀ ਕਰਨਗੇ ਸਾਡਾ ਉਹ ਕੰਦੇ ਖੇਦੀ ਜੋ ਸਾਡਾ ਹਿੱਸਾ ਦੇਈ ਜੋ ਅੱਛਾ ਦੇਖੋ ਕਿੰਨੀ ਵੱਡੀ ਗੱਲ ਹੈ ਜੋ ਕਹਿੰਦੇ ਕਿ ਤੁਸੀਂ ਸਹਿਤੋਂ ਕਰੀ ਜਾਓ ਬੜੀ ਪੜੀ ਹੋਈ ਗੱਲ ਹੈ ਤੇ ਤੁਸੀਂ ਸਾਡਾ ਹਿੱਸਾ ਦੇ ਦਿਓ ਤੁਸੀਂ ਜੋ ਮੁੱਲ ਕਰਨੇ ਚਾਹੀਓ ਜਾਣਿਆ ਤੋਂ ਕਿ ਇਹ ਇਹ ਕੋਈ ਰਾਜਨੀਤੀ ਨਾਲ ਪ੍ਰੇਰਿਤ ਬਿਆਨ ਨਹੀਂ ਹੈਗਾ ਇੱਕ ਆਮ ਵਿਅਕਤੀ ਦਾ ਬਿਆਨ ਹੈਗਾ ਵਾਹ ਔਰ ਤੁਸੀਂ ਇਹ ਸੋਚਿਆ ਸ਼ਰਧਾਲੂਆਂ ਦਾ ਜਿਹੜੇ ਇੱਥੇ ਰੋਜ਼ ਆ ਕੇ ਕਰਦੇ ਨੇ ਇਹ ਰੋਜ਼ ਤੂੰ ਬੈਣਾ ਇੱਥੇ ਬਦਰ ਬੈਣਾ ਹੀ ਆ ਨਾ ਪੜਿਆ ਨਹੀਂ ਉੱਥੇ ਜਾਂਦਾ ਇੱਥੇ ਬੰਦਦਾ ਸਰੋਪ ਬਿਹਨ ਵਾਸਤੇ ਜਗ੍ਹਾ ਬਣਾਈ ਜਿਵੇਂ ਪਟਾਓ ਅੱਲਾ ਥੋੜੀ ਬਿਸਵਾ ਸਾਰੇ ਜਮਾਨੇ ਦੇ ਨਸ਼ੇੜੀ ਇੱਥੇ ਆ ਕੇ ਬਹਿ ਜਾਂਦੇ ਤਾਸ਼ਾ ਖੱਢੀ ਜਾਂਦੇ ਜੂਏ ਖੱਢੀ ਜਾਂ ਹੈ ਉਹ ਇਹ ਹੁਣ ਸਮਝ ਲਓ ਕਿ ਡੰਡਾ ਪੜੇ ਜੀ ਤੁਸੀਂ ਇਹ ਦੋ